ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਯੁੱਧ ਨਸ਼ਿਆਂ ਵਿਰੁੱਧ ਫੇਜ਼ 2 ਪਿੰਡਾਂ ਦੇ ਪਹਿਰੇਦਾਰ ਸਕੀਮ ਇਹਦੇ ਤਹਿਤ ਸ਼ਹਿਰੀ ਤੇ ਪਿੰਡਾਂ ਦੇ ਖੇਤਰਾਂ 'ਚ ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਨਤਾ ਨੂੰ ਜਾਗਰੂਕ ਕਰਨ ਲਈ ਪਦਿਆਤਰਾਵਾਂ ਕੱਢੀਆਂ ਜਾਂਦੀਆਂ ਹਨ ਇਹ ਪਦਿਆਤਰਾਵਾਂ ਕੱਲ ਤੋਂ ਸ਼ੁਰੂ ਹੋਣਗੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਬਲਾਕਸ ਡਿਵਾਈਡ ਕੀਤੇ ਗਏ ਨੇ ਤੇ ਇਹਦਾ ਮੰਤਵ ਹੈ ਸਾਡੇ ਸੂਬੇ ਚੋਂ ਸਾਡੇ ਸਮਾਜ ਚੋਂ ਨਸ਼ਿਆਂ ਦਾ ਖਾਤਮਾ ਇਹਦੇ ਲਈ ਅਸੀਂ ਆਮ ਜਨਤਾ ਨੂੰ ਸਾਰਿਆਂ ਨੂੰ ਮੋਹਤਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਸ ਮਹਿੰਮ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਣ ਸਾਰੇ ਭਾਗੀਦਾਰ ਹੋਣ ਤਾਂ ਕਿ ਅਸੀਂ ਆਪਣੇ ਸਮਾਜ ਵਿੱਚੋਂ ਨਸ਼ਿਆਂ ਦਾ ਖਾਤਮਾ ਕਰ ਸਕੀਏ। ਲੜਮੇ ਜਿਹੜੀ ਭੇਜਿਆ ਜਿਹੜੀ ਜਿਹੜੀ ਮੀਟਿੰਗ ਪਿੰਡ ਟੂ ਪਿੰਡ ਹੋਊਗੀ ਜਾਂ ਇੱਕੋ ਦਿਨ ਦੇ ਵਿੱਚ ਕੋਈ ਪਿੰਡ ਕਰਾਂਗੇ। ਹਰ 10 ਪਿੰਡਾਂ ਪਿੱਛੇ ਇੱਕ ਬਲਾਕ ਬਣਾਇਆ ਗਿਆ ਹੈ। ਇੱਕ ਬਲਾਕ ਚ 10 ਪਿੰਡ ਨੇ ਤੋ ਹਰ ਦਿਨ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਯਾਤਰਾਵਾਂ ਪర్యਤਰਾਵਾਂ ਗੱਡੀਆਂ ਜਾਣਗੀਆਂ। ਇਹ ਯਾਤਰਾਵਾਂ ਦੇ ਵਿੱਚ ਵਿੱਚ ਉਹਦੇ ਵਿੱਚ ਕੀ ਕੀ ਲੋਕਾਂ ਨੂੰ ਕਿਸ ਤਰ੍ਹਾਂ ਜਾਗਰੂਕ ਕੀਤਾ ਜਾਏਗਾ। ਹਰ ਪਿੰਡ ਦੇ ਵਿੱਚ ਜਿਹੜੇ ਵੀ ਬੀਡੀਸੀ ਮੈਂਬਰਸ ਨੇ ਜਿਹੜੇ ਵਾਰਡਸ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੇ ਨੇ ਉਹਨਾਂ ਸਾਰਿਆਂ ਦੀ ਪੰਚਾਇਤ ਸੈਕਟਰੀਜ਼ ਦੀ ਉਹਨਾਂ ਸਾਰਿਆਂ ਦੀ ਭਾਗੀਦਾਰੀ ਦੇ ਨਾਲ ਵੱਧ ਤੋਂ ਵੱਧ ਲੋਕਾਂ ਨੂੰ ਇਕੱਠਾ ਇਕੱਠਾ ਕਰਕੇ ਅਸੀਂ ਜਿਹੜਾ ਹੈ ਇਹ ਯਾਤਰਾਵਾਂ ਜਿਹੜੀਆਂ ਨੇ ਉਹ ਪਿੰਡਾਂ ਦੇ ਵਿੱਚ ਕੱਢਾਂਗੇ ਵਾਰਡਸ ਵਿੱਚ ਕੱਢਾਂਗੇ। ਅੱਜ ਪਹਿਲੇ ਦਿਨ ਤੋਂ ਸ਼ੁਰੂ ਹੋਏਗੀ। ਅੱਜ ਅਸੀਂ ਇੱਕ ਇੰਟਰਐਕਟਿਵ ਮੀਟਿੰਗ ਰੱਖੀ ਹੋਈ ਹੈ VDC ਮੈਂਬਰਸ ਦੇ ਨਾਲ ਕੋਆਰਡੀਨੇਟਰਸ ਦੇ ਨਾਲ ਬਲਾਕ ਕੋਆਰਡੀਨੇਟਰਸ ਦੇ ਨਾਲ ਤਾਂ ਕਿ ਉਹਨਾਂ ਨੂੰ ਜਾਗਰੂਕ ਕਰ ਸਕੀਏ ਔਰ ਕੱਲ ਤੋਂ ਜਿਹੜਾ ਉਹਨਾਂ ਦਾ ਅਹਿਮ ਰੋਲ ਹੈ ਇਹਨਾਂ ਯਾਤਰਾਵਾਂ 'ਚ ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਵਾ ਸਕੀਏ। ਧੰਨਵਾਦ। ਹਾਂ ਡਿਪਟੀ ਸਾਹਿਬ ਜੀ ਅੱਜ ਦੀ ਇਹ ਮੀਟਿੰਗ ਹੋਈ ਹੈ ਫਰਸ ਦੇ ਵਿੱਚ ਕਰ ਦਿੱਤੀ ਹੈ। ਇਹਦਾ ਮੇਨ ਮਕਸਦ ਕੀ ਹੈ ਤੇ ਕਦੇ ਵਾਸਤੇ ਹੈ? ਅੱਜ ਜੋ ਅਸੀਂ ਫਤਗਰ ਚੂੜੀਆਂ ਦੇ ਇਸ ਪਹਿਲੋਸੇ ਵਿੱਚ ਇੱਕ ਜਿਹੜੀ ਵੀਡੀਓਜ਼ ਨਾਲ ਇੰਟਰੈਕਸ਼ਨ ਵਾਸਤੇ ਮੀਟਿੰਗ ਰੱਖੀ ਆ ਇਹ ਸਾਡੇ ਜਿਹੜਾ ਯੁੱਧਨ ਸਾਹਿਬ ਵਿਰੁੱਧ ਦਾ ਫੇਜ਼ 2 ਉਹ ਸ਼ੁਰੂ ਹੋਣ ਜਾ ਰਿਹਾ ਹੈ ਜਿਹੜਾ ਅੱਜ ਉਹਦਾ ਪਹਿਲਾ ਦਿਨ ਹੈ ਅਸੀਂ ਆਪਣੀ ਜਿਹੜੀ ਵੀਡੀਓਜ਼ ਨੇ ਉਹਨਾਂ ਦੇ ਨਾਲ ਜਿਹੜੇ ਕੋਆਰਡੀਨੇਟਰ ਨੇ ਉਹਨਾਂ ਦਾ ਸਾਰਾ ਇਕੱਠਿਆਂ ਹੋ ਕੇ ਇੱਕ ਮੀਟਿੰਗ ਕੀਤੀ ਆ ਤਾਂ ਕਿ ਜਿਹੜਾ ਕੱਲ ਤੋਂ ਜਿਹੜੀ ਇੱਕ ਪਹਿਰੇਦਾਰ ਪਿੰਡ ਦੇ ਪਹਰਾਂدار ਇਸ ਜਿਹੜੀ ਮੈਟਰ ਸ਼ੁਰੂ ਹੋ ਰਿਹਾ ਉਹਦੇ ਵਿੱਚ ਅਸੀਂ ਜਿਹੜੇ ਕਿ ਪੂਰੇ ਹਲਕੇ ਦੇ ਪੂਰੇ ਜਿਹੜੇ ਕੋਨਸਿਡੈਂਸੀ ਦੇ 190 ਪਿੰਡ ਹਨ ਉਹਨਾਂ ਨੂੰ ਅਸੀਂ ਕਰੀ-ਕਰੀ ਆਪਣੇ 22 ਵਾਰਸ ਵਿੱਚ ਡਿਵਾਈਡ ਕਰਕੇ 10-10 ਪਿੰਡਾਂ ਨੂੰ ਲੈ ਕੇ ਉਹ ਜਿਹੜੇ ਬਹੁਤ ਤਰਕ ਦੀਆਂ ਨੀਆਂ ਉਹਦੇ ਬਾਰੇ ਅਸੀਂ ਡਿਸਕਸ ਕੀਤਾ ਉਹਦੇ ਬਾਰੇ ਅਸੀਂ ਇੱਕ ਜੁੜੇ ਨਾਲ ਸਾਰੇ ਪੈਂਫਲੇਟਸ ਵਗੈਰਾ ਨੂੰ ਸ਼ੇਅਰ ਕੀਤੇ ਉਹਨਾਂ ਨੂੰ ਦਿੱਤੇ ਨੇ ਉਹ ਕੱਲ੍ਹ ਸ਼ੁਰੂ ਹੋ ਰਹੀਆਂ ਨੇ ਇਹ ਮੇਰੀ ਦੀ ਇੱਕੋ ਹੀ ਅਪੀਲ ਹੈ ਸਾਰਿਆਂ ਨੂੰ ਕਿ ਜਿਹੜਾ ਸਾਡਾ ਮਰੋੜਸਿਆ ਯੁੱਧ ਨਸ਼ਾ ਵਿਰੁੱਧ ਦੇ ਲੈ ਨੂੰ ਲੈ ਕੇ ਆਪਣੇ ਏਰੀਆ ਨੂੰ ਆਪਣੇ ਸ਼ਹਿਰ ਨੂੰ ਆਪਣੇ ਪਿੰਡ ਨੂੰ ਆਪਣੀ ਕੌਂਸਿਲੀਅਨਸੀ ਨੂੰ ਹਲਕੇ ਨੂੰ ਨਸ਼ੇ ਤੋਂ ਮੁਕਤ ਕਰਨਾ ਉਹ ਸਾਰੇ ਰਲ ਮਿਲ ਕੇ ਕਰਨਾ ਇਹ ਵਿਦਾਊਟ ਦਾ ਇਨਵੋਲਵਮੈਂਟ ਆਫ ਸੋਸਾਇਟੀ ਬਿਲਕੁਲ ਪੋਸੀਬਲ ਨਹੀਂ ਹੈ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਵੱਜ ਚੜ ਕੇ ਇਸ ਮੁੰਚ ਹਾਲਾਂ ਤੇ ਆਪਣੇ ਏਰੀਆ ਨੂੰ ਆਪਣੇ ਆਪਣੇ ਪਿੰਡ ਨੂੰ ਆਪਣੇ ਸ਼ਹਿਰ ਨੂੰ ਸਾਰਿਆਂ ਨੂੰ ਹੀ ਨਸ਼ਾ ਤੋਂ ਮੁਕਤ ਕਰੀਏ ਆਪਰੇ ਆਉਣ ਵਾਲੇ ਜਿਹੜੇ ਜਨਰੇਸ਼ਨ ਆ ਉਹਨਾਂ ਨੂੰ ਇਹ ਮੈਸੇਜ ਆਵੇ ਕਿ ਅਸੀਂ ਉਹਨਾਂ ਵਾਸਤੇ ਇੱਕ ਸਾਫ਼ ਸੁਥਰਾ ਮਾਹੌਲ ਸਾਫ਼ ਸੁਥਰਾ ਇਰੀ ਸਾਡੇ ਗਏ ਆ ਮਾ ਕੇ ਕੱਲ ਨੂੰ ਆਉਣ ਨਹੀਂ ਜਿਹੜਾ ਹਨ ਉਹ ਕਵੇ ਕਿ ਸਾਡੇ ਵੱਡੇ ਕੁਝ ਨਹੀਂ ਕੀਤਾ ਧੰਨਵਾਦ ਫਰਸਟ ਫੇਸ ਤੇ ਸੈਕੰਡ ਫੇਸ ਵਿੱਚ ਇਹਨਾਂ ਵਿੱਚ ਕੀ ਦੁਹਾਂ ਚੰਗਾ ਹੈ ਇਹਦੇ ਵਿੱਚ ਫਰਸਟ ਫੇਸ ਤੇ ਸੈਕੰਡ ਫੇਸ ਕੀ ਜਿਸ ਤਰ੍ਹਾਂ ਦੇ ਜੋ ਦੇਖੋ ਜਿਹੜੇ ਜਿਸ ਤਰ੍ਹਾਂ ਪੁਲਿਸ ਦਾ ਪਾਠ ਹੈ ਉਹ ਤੇ ਜਿਸ ਤਰ੍ਹਾਂ ਹੈਗਾ ਸਪਾਈ ਲਾਈਨ ਤੋੜਨਾ ਡਿਟੈਕਸ਼ਨ ਕਰਨਾ ਇਨਵੈਸਟਿਗੇਟ ਕਰਨਾ ਉਹ ਤੇ ਬਹੁਤ ਦੂ ਚਲੀ ਹੀ ਜਾਣਾ ਹੈ ਇਹਦੇ ਵਿੱਚ ਜਿਹੜਾ ਸਿਸਟੂ ਇਹਦੇ ਵਿੱਚ ਜਿਹੜਾ ਹੌਕਾ ਦੇਣਾ ਅਸੀਂ ਆਪਣੇ ਆਮ ਜਨਤਾ ਨੂੰ ਇਨਵੋਲ ਕਰਨਾ ਹੈ ਹੌਕਾ ਦੇ ਕੇ ਇਨਵੋਲ ਕਰਨਾ ਕਿ ਜਿਹੜੇ ਜੁਮੇ ਹੱਕ ਸੀਫਰੀ ਨੰਬਰ ਆ ਉਹ ਹੀ ਮੈਂ ਕਹਿੰਦਾ ਕਿ ਹਰ ਮੈਨ ਟੂ ਮੈਨ ਦਾ ਖਰੇ ਪਹੁੰਚਿਆ ਹੋਵੇ ਸੇਫ ਪੰਜਾਹ ਨੰਬਰ ਉਹ ਆਪਣੀ ਇਨਫੋਰਮੇਸ਼ਨ ਸ਼ੇਅਰ ਕਰਨ ਕਿਸੇ ਤਰ੍ਹਾਂ ਦੀ ਕਿਸੇ ਵਿਅਕਤੀ ਕੋ ਕਿਹੇ ਮੁੱਠੀ ਨਾ ਗਈ ਆ ਉਹ ਸੇਫ ਪੰਜਾਹ ਨੰਬਰ ਉੱਤੇ ਆਪਣੀ ਸ਼ੇਅਰ ਕਰ ਸਕਦਾ ਚਾਹੇ ਵੀਡੀਓ ਬਣਾ ਕੇ ਵੌਇਸ ਮੈਸੇਜ ਕਰਕੇ ਚਾਹੇ ਲਿਖ ਕੇ ਚਾਹੇ ਕੋਈ ਨਸ਼ਾ ਕਰਨ ਵਾਲਾ ਹੈ ਜਾਂ ਪੀਣ ਵਾਲਾ ਹੈ ਜਾਂ ਵੇਚਣ ਵਾਲਾ ਹੈ ਉਹ ਤੇ ਸ਼ਿਰਕਾ ਉਹਦੀ ਜਿਹੜੀ ਇਡੈਂਟੀਟੀ ਬਿਲਕੁਲ ਟੋਟਲੀ ਫਰੀ ਹੈ ਡਿਸਕਲੋਜ਼ ਨਹੀਂ ਹੋਏਗੀ ਉਹ ਤੇ ਇਨਵਨੈਕਸ਼ਨ ਹੋਏਗਾ ਜਿਹਦੀ ਜਿਹੜੀ ਮੋਨਿਟਰੀ ਹੈ ਉਹ ਥਾਣੇ ਲੈਵਲ ਤੋਂ ਲੈ ਕੇ ਸਟੇਟ ਲੈਵਲ ਹੁੰਦੀ ਅਸੀਂ ਇਹਨਾਂ ਬੰਦੀ ਤੁਸੀਂ ਗੱਲ ਕਰ ਰਹੇ ਜੀ ਉਹ ਫਸਟ ਟਾਈਮ ਤੇ ਹੁੰਦਾ ਮਿਸਯੂਜ਼ ਵੀ ਹੋਇਆ ਜੀ ਕਈਆਂ ਦੇ ਨਹੀਂ ਨਹੀਂ ਇਨਵੋਲਵ ਨਹੀਂ ਦੇ ਹੀ ਤੇ ਕੋਈ ਜਾਣ ਪੁੱਛ ਕੇ ਆਪਣੀ ਲਾਗਤ ਬਾਜੀ ਨਾ ਵੀ ਉਹ ਉਹ ਮੈਟਰੋ ਉਹ ਮੈਟਰੋਫੋ ਦਾ ਇਨਵੈਸਟਿਗੇਟ ਹੁੰਦਾ ਵਾ ਉਹਦਾ ਪੜਤਾਲ ਹੁੰਦੀ ਹੈ ਉਸੇ ਪੜਤਾਲ ਕਰਦੇ ਆ ਬਿਲਕੁਲ ਝੂਠ ਟੂਠ ਰਿਹਾ ਨਾ ਸੱਚ ਲੈਣਾ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਖਤਮ ਕਰਨ ਲਈ ਪੰਜਾਬ ਉਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਐਸਡੀਓ ਮੈਡਮ ਅਤੇ ਸਾਡੇ ਮਹਿਕਮੇ ਵੱਲੋਂ ਸਾਰੇ ਬੀਡੀਸੀ ਮੈਂਬਰਾਂ ਨੂੰ ਤੇ ਸਰਪੰਚਾਂ ਨੂੰ ਸੱਦਿਆ ਵਾ ਸੱਜ ਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਪਿੰਡਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਕੰਮ ਪੱਦ ਯਾਤਰਾ ਚੱਲਣੀ ਆ ਉਹਦੇ ਸਬੰਧ ਵਿੱਚ ਜਾਣਕਾਰੀ ਦਿੱਤੀ ਵੀ ਕਿਹੜੀ ਤਾਰੀਖ ਨੂੰ ਕਿਹੜੇ ਪਿੰਡ ਦੇ ਵਿੱਚ ਜਿਹੜੀ ਪੱਦ ਯਾਤਰਾ ਕੱਢੀ ਜਾਏਗੀ ਇਸ ਨੂੰ ਲੈ ਕੇ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ ਤਿਆਰੀਆਂ ਮੁਕੰਮਲ ਨੇ ਵੀ ਮਟੀਰੀਅਲ ਸਾਡੇ ਕੋਲ ਆ ਗਿਆ ਵਾ ਅੱਜ ਅਸੀਂ ਇਹਨਾਂ ਨੂੰ ਜੋ ਪੋਸਟਰ ਇਸ਼ਤਿਹਾਰ ਉਹ ਬੰਦ ਦੇਦਨੇ ਆ ਤੇ ਕੱਲ ਤੋਂ ਲੱਗਨੇ ਸ਼ੁਰੂ ਹੋ ਜਣੇ ਪਿੰਡਾਂ ਦੇ ਵਿੱਚ ਕੱਲ ਤੋਂ ਕਿਹੜਾ ਪਿੰਡ ਸਟਾਰਟ ਕਰਦੇ ਕੱਲ ਤੋਂ ਬੱਲਵਰ ਪਿੰਡ ਪਹਿਲਾਂ ਜੀ 20 ਪਿੰਡ ਕਰਨੇ ਨੇ ਆਪਾਂ ਹੋਰ ਵੀ ਨਾਲ ਜਿਹੜਾ ਪਿੰਡ ਪੱਧਰ ਦੀ ਹੋਣੀ ਇਹਦੀ ਇਹ ਜਿਹੜੀ ਸਾਰੀ ਦੇਖ ਰੇਗਾ பஞ்சਾਇਤ ਕਿ ਤੁਹਾਨੂੰ ਹਾਂ ਜੀ 50 ਸੈਕਟਰੀ ਤੇ ਪਿੰਡ ਦੇ ਸਰਪੰਚ ਜਿਹੜੇ ਆ ਉਹਨਾਂ ਦੇ ਹੋਰ ਵੀਡੀਸੀ ਮੈਂਬਰ ਤੁਸੀਂ ਇਕੱਲਾ ਨੂੰ ਕਹਿ ਰਹੇ ਜੀ ਵੀਡੀਸੀ ਮੈਂਬਰ ਜਿਹੜੇ ਵਿਲਜ ਡਵੈਲਪਮੈਂਟ ਫਾਇਨੰਸਰ ਮੈਂਬਰ ਸੀ ਉਹ ਜਿਹੜੇ ਪਹਿਲਾਂ ਕਮੇਟੀ ਬਣੇ ਆ ਜਿਹੜੇ ਨਸ਼ਾ ਸੀਦਾ ਉਹ ਕਮੇਟੀਆਂ ਬਣੀਆਂ ਪਿੰਡਾਂ ਉਹਨਾਂ ਦੇ ਮੈਂਬਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜ ਅੱਜ ਜੋ ਸਮੂਹ ਸਾਰ ਸੰਗਤ ਔਰ ਹਲਕੇ ਦੇ ਕੋਆਰਡੀਨੇਟਰ ਨਸ਼ੇ ਮੁਕਤੀ ਦੀ ਜਿਹੜਾ ਦੂਸਰਾ ਪ੍ਰੋਗਰਾਮ ਸ਼ੁਰੂ ਹੋਣ ਜਾ ਰਿਹਾ ਹੈ ਕੱਲ ਤੋਂ ਯਾਤਰਾ ਸ਼ੁਰੂ ਹੋਣ ਜਾ ਰਹੀਆਂ ਨੇ ਇਹ ਇੱਕ ਸਰਕਾਰ ਭਗਵੰਤਾਨ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ ਜਿਸ ਦਾ ਰਿਜ਼ਲਟ ਸਾਨੂੰ ਗਰਾਊਂਡ ਲੈਵਲ ਤੇ ਮਿਲ ਰਿਹਾ ਹੈ ਔਰ ਅਸੀਂ ਸਮਝਦਿਆਂ ਕਿ ਜਿਸ ਤਰ੍ਹਾਂ ਸਰਕਾਰ ਨੇ ਨਸ਼ੇ ਨੂੰ ਨੱਥ ਪਾਉਣੀ ਸ਼ੁਰੂ ਕੀਤੀ ਹੋਈ ਹੈ ਕੁਝ ਸਮੇਂ ਦੇ ਵਿੱਚ ਅੱਜ ਹੁਣ ਪੁਰਾਣੇ ਟਾਈਮ ਤੋਂ ਲੈ ਕੇ ਚੱਲੀਏ ਤੇ ਉਸ ਦੌਰ ਦੇ ਹਿਸਾਬ ਨਾਲ ਅੱਜ ਬਹੁਤ ਕਾਫੀ ਹੱਦ ਤੱਕ ਜਿਹੜਾ ਵਾ ਕੰਟਰੋਲ ਹੋ ਚੁੱਕਾ ਹੈ ਔਰ ਸਰਕਾਰ ਦੇ ਧੰਨਵਾਦ ਕਰਦੇ ਹਾਂ ਜਿਸ ਸਰਕਾਰ ਜੋ ਪੰਜਾਬ ਨੂੰ ਰੰਗਲਾ ਬਣਾਉਣ ਦੇ ਤਹਿਤ ਜੋ ਮੁਹਿੰਮਾਂ ਚਾਲੂ ਕੀਤੀਆਂ ਨੇ ਉਹ ਬਹੁਤ ਸਫਲ ਹੋ ਰਹੀਆਂ ਨੇ ਅਸੀਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ ਜੋ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਹਲਕਾ ਇੰਚਾਰਜ ਸਰਦਾਰ ਹਲ ਬਲਵੀਰ ਸਿੰਘ ਜੀ ਪੰਨੂ ਜਿਨ੍ਹਾਂ ਦੇ ਰਹਿਨਮਾਈ ਇਥੇ ਸਾਰਾ ਪ੍ਰੋਗਰਾਮ ਲਿਖਿਆ ਗਿਆ ਸੀ ਹਲਕਾ ਫਤਗੜ ਚੂੜੀਆਂ ਦਾ ਉਹਨਾਂ ਦੀ ਬਦੌਲਤ ਇਹ ਜੋ ਰੰਗ ਲਿਆ ਰਹੀ ਹੈ ਸਾਡੀ ਮਿਹਨਤ ਸਾਰਿਆਂ ਦੀ ਮਿਹਨਤ ਜਿਹੜੀ ਰੰਗ ਲਿਆ ਰਹੀ ਹੈ ਔਰ ਮੇਰੇ ਵੀਰ ਜਿਨੇ ਵੀ ਅੱਜ ਇਸ ਮੇਹਮਦੇ ਤੇ ਤਹਿਤ ਅੱਜ ਇਥੇ ਪੁੱਜੇ ਸਨ ਉਹ ਸਾਰੇ ਹੀ ਆਪਣੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਇਸ ਦੀ ਤਿਆਰੀ ਵੀ ਰੰਭੀ ਹੋਈ ਆ ਔਰ ਇਸ ਦੇ ਸਫਲਤਾ ਵੀ ਜਿਹੜੀ ਅਸੀਂ ਜਲਦੀ ਹਾਸਲ ਕਰਾਂਗੇ ਜੀ। ਬਲਵਿੰਦਰ ਸਿੰਘ ਭਗੋਵਾਲ ਕਿੰਨਾ ਕਿ ਮਸ਼ਾਵ ਭਗੋਵਾਲ ਕਾਫੀ ਹੱਦ ਤੱਕ ਹੁਣ ਦੇਤ ਨਹੀਂ ਕਰਨ। ਨਹੀਂ ਹੋਰ ਕੁਛ ਨਹੀਂ ਕਰ। ਅੱਲੇ ਫੇਰ ਕਿੰਨਾ ਖਤਮ ਹੋਇਆ ਗਾਂ ਦਾ ਪ੍ਰਤੀਯੰਗ। ਵੇਖੋ ਜੀ ਜੇ ਮੈਂ ਆਪਣੇ ਪਿੰਡ ਨੂੰ ਲੈ ਕੇ ਚੱਲਾਂ ਮੇਰਾ ਪਿੰਡ ਭਾਗੋਵਾਲ ਹੈ ਤੇ ਮੈਂ ਤੁਹਾਨੂੰ ਇਸ ਚੀਜ਼ ਦੀ ਜੋ ਅਈਨਾਂ ਪਹਿਲ ਜਿੱਦਾਂ ਅਸੀਂ ਸ਼ੁਰੂਆਤ ਕੀਤੀ ਸੀ ਉਦੋਂ ਕਾਫੀ ਹੱਦ ਜਿਹੜਾ ਵਾ ਅੱਜ ਅਸੀਂ ਉਸ ਲੈਵਲ ਨੂੰ ਲੈ ਕੇ ਚਲੀਏ ਤੇ ਅਸੀਂ ਕਾਫੀ ਹੱਦ ਤੱਕ ਜਿਹੜਾ ਵਾ ਸੁਧਾਰ ਆਇਆ ਹੈ 50% ਤੋਂ ਕਾਫੀ ਜਿਆਦਾ ਕੰਟਰੋਲ ਕਰ ਚੁੱਕੇ ਆ ਜੀ ਅਸੀਂ ਆ ਜਿਹੜਾ ਨਵਾਂ ਫੇਸਪਲ ਹੋਇਆ ਕਿਸ ਤਰ੍ਹਾਂ ਤਿਆਰੀ ਆ ਤੁਹਾਡੇ ਕਿਸ ਤਰ੍ਹਾਂ ਨੂੰ ਜਿਹੜਾ ਵਾ ਹੋਰ ਘਟਾਉਣ ਦੀ ਕੋਸ਼ਿਸ਼ ਹੈ ਦੇਖੋ ਜੀ ਜੋ ਸਰਕਾਰ ਨੇ ਯਾਤਰਾਵਾਂ ਲੀਕੀਆਂ ਨੇ ਉਸੇ ਯਾਤਰਾ ਦੇ ਰਾਹ ਤੇ ਕੱਲ ਮੇਰਾ ਪਿੰਡ ਪਹਿਲੇ ਪਹਿਲ ਦੇ ਆਧਾਰ ਤੇ ਜਿਹੜਾ ਵਾ ਮੇਰੇ ਪਿੰਡ ਦੇ ਵੀ ਯਾਤਰਾ ਰੱਖੀ ਗਈ ਹੈ ਅਸੀਂ ਸਰਕਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲ ਰਹੇ ਆ ਔਰ ਅਸੀਂ ਆਪਣੇ